ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿਦਾਂ ਸਾਰੇ ਠੀਕ ਠਾਕ ਹੈ ਜੀ? ਅੱਛਾ, ਅਸੀਂ ਪਾਤੇ ਜੀ ਚਾਲੇ ਮੰਦਰ ਨੂੰ, ਮੈਂ ਤੇ ਮੇਰਾ ਭਾਣਜਾ, ਤੇ ਪਿੱਛੇ ਪਿਆ ਮੇਰਾ ਬੇਟਾ, ਉਹ ਟਾਈਮ ਨਾਲ ਹੀ ਸੌਂ ਗਿਆ। ਸਵੇਰ ਸਵੇਰ ਉੱਠ ਕੇ ਚੱਲੇ ਆ। ਲਓ ਸੰਗਤੋ, ਅਸੀਂ ਪਹੁੰਚ ਚੱਲੇ ਆ ਜੀ ਬਠਿੰਡਾ। ਹੁਣ ਇਹਦੇ 'ਚ ਨਹੀਂ ਦੀਂਦੇ ਅਜੇ, ਮੂੰਹ ਨੇ ਰਾਜਾ ਦੇ ਨੇ, ਸਾਨੂੰ ਤਾਂ ਉਹ ਧੂ ਦੂਜੇ ਦਿਸਣ ਲੱਗ ਗਏ ਸੀਗੇ। ਲਓ ਜੀ, ਹੁਣ ਆਪਾਂ ਲੰਘ ਚੱਲੇ ਆ ਧੂ ਧੂ, ਹਨੇਰੀ ਬਹੁਤ ਜ਼ਿਆਦੇ ਆ। ਤੇ ਇੱਧਰ ਤੁਹਾਨੂੰ ਦਿਸਣਗੇ ਜੀ ਧੂ ਧੂ, ਉਹ ਸੀਗੇ ਧੂ ਧੂ। ਆਪਣੇ ਆ ਝੀਲ ਆ ਗਈ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਬੇਮਾਈਆ ਹੈ। ਕਹਿੰਦਾ ਉੱਥੇ ਧੂੰਆਂ ਉੱਡਦਾ ਥਰਮਲ ਦਾ, ਥਰਮਲ ਬੰਦ ਹੀ ਕਰਤਾ ਪਤੰਦਰਾਂ ਨੇ, ਕਹਿੰਦੇ ਧੂੰਆਂ ਉੱਡਣ ਹੀ ਨਹੀਂ ਦੇਣਾ। ਮਹਾਰਾਜ ਸ਼ਾਂਤੀ ਰੱਖੇ, ਫਸਲਾਂ ਪੱਕੀਆਂ ਖੜੀਆਂ, ਸਾਰੇ ਭਰਾ ਅਰਦਾਸ ਕਰਿਓ ਨੁਕਸਾਨ ਨਾ ਹੋਵੇ ਕਿਸੇ ਦਾ। ਜੀ ਸਰਸੇ ਭੋਜਨ ਕਰਨ ਤੇ ਅੰਨੇ ਦੀ ਹਿੱਕ ਵਰਗਾ ਆ ਗਿਆ ਪਰੌਂਠਾ। ਸਮਝ ਨਹੀਂ ਆਉਂਦੀ ਵੀ ਸ਼ੁਰੂ ਤਾਂ ਕਰ ਲਾਂਗੇ, ਖਤਮ ਕਦੋਂ ਹੋਊ ਇਹ। ਖਾ ਲੇਗਾ ਇਸ਼ੂ?
ਹੂੰ।
ਦੇਖ ਲੈ ਜਾਦੂ, ਇੱਥੇ ਕੁਛ ਨਹੀਂ ਨਾ ਹੁੰਦਾ। ਲੈ ਟਿੱਬੇ ਆ, ਰੋਟੀ ਇਹ ਵੀ ਸੌਖੀ ਖਾਈ ਜਾਂਦੇ ਯਾਰ।
ਹਾਂ, ਆਪਣੇ ਨੂੰ ਜ਼ਿਆਦਾ ਵਧੀਆ ਖਾਂਦੇ ਆ।
ਹਾਂ, ਇਹ ਮਿਹਨਤ ਕਰਕੇ ਖਾਂਦੇ ਆ ਹਨਾ।
ਬਈ ਸਰੋਂ ਬੀਜ ਦਿੰਦੇ ਆ ਮੇਰੇ ਹਿਸਾਬ ਨਾਲ ਤਾਂ।
ਜਿਹੜਾ ਹੋ ਗਿਆ ਹੋ ਗਿਆ। ਰਾਜਗੜ੍ਹ, ਲਓ ਜੀ ਰਾਜਗੜ੍ਹ ਪਹੁੰਚ ਗਏ ਆ।
ਸਿੱਧ ਮੋਹ।
ਰਾਜਗੜ੍ਹ ਤੋਂ ਫਿਰ ਜਾਵਾਂਗੇ ਝੁੰਝੁਨੂ, ਝੁੰਝੁਨੂ ਤੋਂ ਫਿਰ ਮੰਦਰ ਚ। ਆਹ ਪੌਲਾ ਸਾਡੀ ਮਸ਼ੀਨ ਆਉਂਦੀ ਹੈ। ਲੈ ਇਧਰ ਫਸਲ ਨਹੀਂ ਹੁੰਦੀ ਹੈ, ਪਤਾ ਨਹੀਂ ਕੀ ਵੱਢੇ। ਲਓ ਜੀ, ਅਸੀਂ ਟੱਪ ਗਏ ਝੁੰਝੁਨੂ ਤੇ ਪਿੰਡਾਂ ਵਾਲੇ ਰੋਡਾਂ ਤੇ ਵੜਨ ਵਾਲੇ ਆ। ਬਾਲਾ ਜੀ ਪਹੁੰਚ ਗਏ ਆ। ਇਹ ਹੈਗਾ ਗੁੱਡਾ ਬੂਦੇਪੁਰ ਬਾਟੀ ਰੋਡ। ਇੱਥੇ ਪਾਣੀ ਬਹੁਤ ਉੱਚੇ ਆ, ਪੀਟਰ ਇੰਜਣ ਹੀ ਕੱਢੀ ਜਾਂਦੇ ਵੇਲ।
ਹੂੰ।
ਇਹ ਜ਼ਮੀਨ ਨਹੀਂ ਪੱਧਰ ਕਰਦੇ, ਲੈ ਜਿਵੇਂ ਹੈਗੀ ਐਂ ਬੀਜਣੀ ਆ। ਇਹ ਕਹਿੰਦੇ ਜੇ ਪੱਧਰ ਕਰਤੀ ਫਿਰ ਉਪਜਾਊ ਨਹੀਂ ਰਹਿਣੀ। ਲੈ ਕਣਕ ਵੇਖ ਲਓ, ਪੰਜਾਬ ਨਾਲੋਂ ਕੀ ਘੱਟ ਆ ਬਈ, ਹੈ ਕੋਈ ਘੱਟ? ਖੜੀ ਨਹੀਂ ਇੱਕੋ ਜੀ। ਕਿਵੇਂ ਜੋ ਬੁੱਢਾ? ਅਸੀਂ ਸਮਝ ਲਓ ਸੱਤ ਘੰਟੇ ਚ ਪਹੁੰਚ ਗਏ ਆਪਾਂ ਨਾ,
ਹਾਂ
ਪੂਰੇ ਸੱਤ ਘੰਟੇ ਚ ਪਹੁੰਚ ਗਏ। ਬਾਲਾ ਜੀ ਸੁੱਖ ਰੱਖਣ। ਅੱਗੇ ਮੋੜ ਮੁੜਾਂਗੇ, ਹੁਣ ਆਪਾਂ ਮੁੜਾਂਗੇ ਤੇਰੇ ਪੰਜੀ ਕੇ ਭੌਣ ਨੂੰ।
ਹਾਂ
ਹੈਗਾ ਪੰਜੀ ਕਾ ਬਾਂਸ ਇਸ਼ੂ ਭੁੱਲ ਗਿਆ ਮੈਨੂੰ, ਕਹਿੰਦਾ ਆਪਾਂ ਉੱਥੋਂ ਲੈ ਲਾਂਗੇ ਪੰਜੀ ਦੇ ਭੌਣ ਤੋਂ। ਮੈਂ ਕਿਹਾ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ ਨਾ ਪੰਜੀ ਦਾ ਭੌਣ।
ਕੇੜ ਹੂੰ, ਸਿੱਧਾ ਕੇੜ,
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਆਪਦੀ ਮੰਜ਼ਿਲ ਤੇ।
ਇੱਥੋਂ ਕੇੜ ਨੂੰ ਚੱਲ ਪਏ ਆ।
ਬਿਲਕੁਲ ਬਿਲਕੁਲ ਬਿਲਕੁਲ
ਕੇੜ ਧਾਮ ਹੈ ਨਾਲੇ।
ਬਿਲਕੁਲ ਬਿਲਕੁਲ ਬਿਲਕੁਲ। ਕੇੜ ਸਤੀਆਂ ਦਾ ਮੰਦਰ ਆ ਬਹੁਤ ਵੱਡਾ। ਹੁਣ ਤਾਂ ਰੋਡ ਵੇਖ ਲਓ ਬਣ ਗਏ ਆ, ਜਦੋਂ ਅਸੀਂ ਇੱਥੇ ਹੁੰਦੇ ਸੀ ਉਦੋਂ ਰੋਡ ਹੁੰਦੇ ਹੀ ਨਹੀਂ ਸੀਗੇ, ਕੱਚਾ ਜਾਲੀਆਂ ਸਿਰ ਸਿਰ ਬੱਸਾਂ ਜਾਂਦੀਆਂ ਹੁੰਦੀਆਂ ਸੀਗੀਆਂ। ਲਓ ਵੀ ਸੰਗਤੋ, ਆਪਾਂ ਪਹੁੰਚ ਗਏ ਹਾਂ ਮੰਦਰ ਮੇ। ਚੱਲ ਬਈ ਚੱਲ ਬਈ ਚੱਲ ਬਈ ਚੱਲ ਬਈ ਚੱਲ ਬਈ ਚੱਲ ਬਈ ਚੱਲ। ਪੰਜੇ ਹੀ ਆ ਵੇਖ ਲਾ ਨਾ।
ਹੂੰ
ਦੇਖ ਇਧਰ ਸਬਜ਼ੀ ਲੱਗੀ ਕਿੰਨੀ, ਇਧਰ ਆ ਪਿਆਜ਼ ਲੱਗਿਆ,
ਹੂੰ
ਇਹਨੂੰ ਕਹਿੰਦੇ ਆ ਜੀ ਸੀਕਰ ਵਾਲਾ ਪਿਆਜ਼। ਠੀਕ ਹੈ ਜੀ, ਆ ਗਿਆ ਸਾਹਮਣੇ ਆਪਣਾ ਮੰਦਰ।
ਹੂੰ ਬਸ।
ਕੀ ਟਾਈਮ ਹੋਇਆ?
ਬਾਰਾਂ ਵੱਜ ਗਏ, ਬਾਰਾਂ ਟੱਪ ਗਏ, ਬਾਰਾਂ ਪੰਜ ਹੋ ਗਏ।
ਦੇਖ ਲਓ ਜੀ, ਪੰਜ ਪੰਜ ਤੇ ਤੁਰੇ ਸੀ ਤੇ ਬਾਰਾਂ ਪੰਜ ਤੇ ਪਹੁੰਚ ਗਏ ਹਨਾ।
ਹੂੰ, ਸੜਕ ਬਣਾਤੀ ਓਏ।
ਹਾਂਜੀ, ਸੁਣਾਓ ਜੀ, ਕੀ ਹਾਲ ਚਾਲ ਹੈ? ਰਾਜਸਥਾਨ ਚ ਮੌਸਮ ਠੰਡਾ ਹੋ ਗਿਆ ਜੀ, ਬਾਰਿਸ਼ ਹੋ ਰਹੀ ਆ ਫੁੱਲ ਤੇ ਪੂਰਾ। ਪਹਿਲਾਂ ਆਂਧੀ ਹਨੇਰੀ ਆਈ ਫੁੱਲ, ਹੁਣ ਬਾਰਿਸ਼, ਤੇ ਪਤਾ ਨਹੀਂ ਕੀ ਬਣਨਾ ਜੀ। ਪ੍ਰੋਗਰਾਮ ਅੱਜ ਮੀਂਹ 'ਚ ਹੀ ਚੱਲੂ। ਕੰਮ ਸ਼ੁਰੂ ਕਰਨ ਲੱਗੇ ਆਪਣੇ ਹਲਵਾਈ। ਆਹ ਸਾਡੇ ਹਲਵਾਈ ਆ। ਕਿਵੇਂ ਝੜੀ ਲੱਗ ਗਈ ਯਾਰ ਹਨਾ।
ਤੂੰ ਅੰਦਰ ਬਹਿ ਜਾ ਯਾਰ, ਤੂੰ ਸਰੀਰ ਨਾ ਆਪਦਾ ਖਰਾਬ ਕਰ ਲਈ।